ਅ, ਬਿਲਕੁਲ ਅਸੀਂ ਉਸੇ ਬਾਰਡਰ ਤੇ ਮੌਜੂਦ ਹਾਂ ਜਿੱਥੇ ਥੋੜਾ ਜਿਹਾ ਸਮਾਂ ਪਹਿਲਾਂ ਅਥਰੂ ਗੈਸ ਦੇ ਗੋਲੇ ਚੱਲੇ ਤਾਂ ਕਿਸਾਨਾਂ ਨੇ ਅੱਗੇ ਵਧਣ ਦਾ ਯਤਨ ਕੀਤਾ। ਜਦੋਂ ਜਾਲੀ ਨੂੰ ਹੱਥ ਪਾਇਆ, ਡੰਡਿਆਂ ਦੇ ਨਾਲ ਖਿੱਚਣ ਦਾ ਯਤਨ ਕੀਤਾ ਤਾਂ ਫਿਰ ਇੱਕਦਮ ਫੋਰਸ ਨੇ ਕਾਰਵਾਈ ਕਰ ਦਿੱਤੀ, ਅਥਰੂ ਗੈਸ ਦੇ ਗੋਲੇ ਚਲਾਤੇ। ਸਾਹਮਣੇ ਜਿਹੜੇ ਕਿਸਾਨ ਨੇ ਸਮੇਂ ਨਜ਼ਰ ਆ ਰਹੇ ਨੇ, ਜਦੋਜਹਿਦ ਜ਼ਰੂਰ ਕੀਤੀ ਜਾ ਰਹੀ ਹੈ, ਗੱਲਬਾਤ ਵੀ ਕੀਤੀ ਜਾ ਰਹੀ ਹੈ ਮੁਲਾਜ਼ਮਾਂ ਦੇ ਨਾਲ, ਅ, ਜਿਹੜੇ ਹਰਿਆਣਾ ਪੁਲਿਸ ਦੇ ਜਵਾਨ ਨੇ, ਪੈਰਾਮਿਲਟਰੀ ਫੋਰਸ ਦੇ ਜਵਾਨ ਹੋਣ, ਤਾਂ ਕਿਹਾ ਜਾ ਰਿਹਾ ਕਿ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਪਰ ਹਰਿਆਣਾ ਪੁਲਿਸ ਲਗਾਤਾਰ ਅਨਾਉਂਸਮੈਂਟ ਕਰ ਰਹੀ ਹੈ ਕਿ ਤੁ- ਤੁਹਾਨੂੰ ਅੱਗੇ ਜਾਣ ਦੀ ਪ੍ਰਵਾਨਗੀ ਨਹੀਂ ਹੈ, ਜੇਕਰ ਤੁਹਾਡੇ ਕੋਲ ਪਰਮਿਸ਼ਨ ਹੈ ਜਾਣ ਦੀ ਅੱਗੇ ਤਾਂ ਤੁਸੀਂ ਜਾ ਸਕਦੇ ਹੋ। ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਲਿਸਟ ਆ ਉਸ ਲਿਸਟ ਦੇ ਵਿੱਚ ਤੁਹਾਡਾ ਨਾਮ ਨਹੀਂ, ਜਿਹੜੀ ਲਿਸਟ ਜਨਤਕ ਹੋਈ ਆ ਉਹ ਲਿਸਟ ਦੇ ਵਿੱਚ ਕੁਝ ਹੋਰ ਨਾਮ ਨੇ, ਜਿਹੜੀ ਅ, ਤੁਸੀਂ ਇੱਥੇ ਪਹੁੰਚੇ ਹੋ ਤੁਸੀਂ ਹੋਰ ਹੋ। ਇਸ ਤਰ੍ਹਾਂ ਦੇ ਇਲਜ਼ਾਮ ਆ ਜਿਹੜੀ ਹਰਿਆਣਾ ਪੁਲਿਸ ਕਹਿੰਦੀ ਹੋਈ ਅ, ਨਜ਼ਰ ਆਈ ਹੈ। ਤਾਂ ਦੂਜੇ ਪਾਸੇ ਕਿਸਾਨ ਤਿਆਰੀ 'ਚ ਨੇ, ਅੱਖਾਂ ਦੇ ਉੱਤੇ ਐਨਕਾਂ ਲਗਾਈਆਂ ਹੋਈਆਂ ਨੇ, ਤਾਂ ਅੱਗੇ ਜਾਣ ਦਾ ਜ਼ਰੂਰ ਯਤਨ ਅ, ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਕਰਨ ਦਾ ਅਸੀਂ ਯਤਨ ਕਰਾਂਗੇ। ਕੁਝ ਕਿਸਾਨ ਆਗੂ ਇੱਥੇ ਮੌਜੂਦ ਨੇ, ਅਸੀਂ ਕਹਾਂਗੇ ਗੱਲਬਾਤ ਉਹਨਾਂ ਨਾਲ। ਅ, ਅਥਰੂ ਗੈਸ ਦੇ ਗੋਲੇ ਚੱਲ ਰਹੇ ਸੀ, ਕੋਈ ਨੁਕਸਾਨਿਆ ਤਾਂ ਨਹੀਂ ਗਿਆ ਹੁਣ ਤੱਕ?
ਨਹੀਂ, ਹਜੇ ਤੱਕ ਤਾਂ ਨਹੀਂਗਾ, ਹਜੇ ਗਾਂਹ ਪਤਾ ਨਹੀਂਗਾ, ਹਜੇ ਤੱਕ ਤਾਂ ਠੀਕ ਆ।
ਹੁਣ ਜਿਸ ਤਰ੍ਹਾਂ ਹਰਿਆਣਾ ਪੁਲਿਸ ਬਾਰ-ਬਾਰ ਕਹਿ ਰਹੀ ਹੈ ਕਿ ਜਿਹੜੇ ਲਿਸਟ ਦੇ ਵਿੱਚ ਕਿਸਾਨ ਨੇ ਉਹ ਹੋਰ ਨੇ, ਜਿਹੜੇ ਤੁਸੀਂ ਇੱਥੇ ਆਏ ਹੋ ਤੁਸੀਂ ਹੋਰ।
ਲ- ਜਿਹੜੀ ਕਿਸਾਨਾਂ ਨੇ ਲਿਸਟ ਬਣਾਈ ਆ, ਉਹ ਅਸਲੀ ਕਿਸਾਨਾਂ ਕੋਲ ਹੀ ਹੋਊ, ਪੁਲਿਸ ਵਾਲਿਆਂ ਕੋਲ ਥੋੜ੍ਹਾ ਹੋਊ। ਪਰ ਅਸਲੀ ਲਿਸਟ ਸਾਡੇ ਬੰਦਿਆਂ ਨੇ ਦਿਖਾਤੀ ਆ। ਇਹ ਫੇਕ ਲਿਸਟ ਪਤਾ ਨਹੀਂ ਕਿੱਥੋਂ ਚੱਕੀ ਫਿਰਦੇ ਆ। ਤੁਸੀਂ ਦੇਖ ਲਓ, ਸਾਡੇ ਬੰਦੇ ਫੇਰ ਦਿਖਾ ਦੇਣਗੇ। ਇਹ ਫੇਕ ਲਿਸਟ ਆ, ਇਹਦਾ ਸਿਰਫ ਐਵੇਂ ਉਲਝਾ ਰਹੇ ਆ।
वो तो इनको जीरा साहब मानने के लिए तैयार नहीं है कि आप बलदेव जीरा हो। बताओ, ऑल इंडिया में हमारे प्रधान को दुनिया जानती हो, इनको मानने के लिए तैयार नहीं है। अपना ये आधार कार्ड दिखा रहे, बोलते आप जीरा नहीं हो।
ਜਿਹੜੀਆਂ ਐਨ- ਐਨਕਾਂ ਨੇ ਇਹ ਬਚਾਅ ਕਰਦੀਆਂ ਨੇ ਧੂਏ ਤੋਂ, ਕਰਦੀਆਂ ਨੇ ਕੁਝ ਬਚਾਅ ਕਿ ਨਹੀਂ?
ਮਰਦਾ ਕੀ ਨਹੀਂ ਕਰਦਾ ਜੀ। ਇਹ ਸਾਡੇ ਬਹਾਨੇ ਨੇ ਕਿ ਨਾ ਲੱਗੇ, ਪਰ ਜਦੋਂ ਚੱਲਦਾ ਉਹ ਫਿਰ ਸਾਨੂੰ ਹੀ ਪਤਾ ਲੱਗਦਾ ਕਿ ਸਾਡੇ ਉੱਪਰ ਕੀ ਬੀਤਦੀ ਆ। ਥੋੜਾ ਬਚ ਜਾਂਦੇ ਆ ਇੱਥੇ ਇੱਥੇ ਜਿੱਥੇ ਕਵਰ ਹੁੰਦੀ ਉਹਨਾਂ ਬਚ ਜਾਂਦੇ, ਪਰ ਜਿਹੜਾ ਸਿੱਧਾ ਉਹ ਮਿਰਚਾਂ ਅੱਖਾਂ 'ਚ ਮਾਰ ਦਿੰਦੇ, ਉਦੋਂ ਨਹੀਂ ਬਚਾਅ ਹੁੰਦਾ। ਹੁਣ ਵੀ ਜ਼ਹਿਰ ਚੱਲਦੀ।
ਚੜ੍ਹ- ਹੁਣ ਚੜ ਰਹੀ ਆ ਜੀ। ਹੁਣ ਸਾਨੂੰ ਕਹਿੰਦੇ ਤੁਸੀਂ ਸ਼ਾਂਤੀਪੂਰਨ ਨਹੀਂ, ਪਰ ਆਹ ਸੜਕ ਬਣੀ ਆ ਕਿ ਲੋਕਾਂ ਦੇ ਟੈਕਸ।